ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸੂਜੀ ਦਾ ਪੁੱਠਾ ਹਲਵਾ, ਤੇ ਇਹ ਪੁੱਠਾ ਹਲਵਾ ਕਿਵੇਂ ਬਣਦਾ ਇਹ ਤੁਹਾਨੂੰ ਦਿਖਾਵਾਂਗੇ ਅੱਜ ਆਪਣੇ ਬਲੌਗ ਦੇ ਵਿੱਚ। ਤੇ ਬਲੌਗ ਪੂਰਾ ਦੇਖਿਓ, ਵੀਡੀਓ ਪੂਰੀ ਦੇਖਿਓ ਤੇ ਦੇਖੋ ਕਿਸ ਤਰ੍ਹਾਂ ਬਣਦਾ ਇਹ ਸੂਜੀ ਦਾ ਪੁੱਠਾ ਹਲਵਾ। ਇੰਨਾ ਵਧੀਆ ਬਣਦਾ, ਖਾਣ ਨੂੰ ਬਹੁਤ ਟੇਸਟੀ ਹੁੰਦਾ ਇਹ, ਤੇ ਇੱਕ ਤਰ੍ਹਾਂ ਮਠਿਆਈ ਦੀ ਤਰ੍ਹਾਂ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹ ਇੱਕ ਕੌਲੀ ਸੂਜੀ ਦੀ ਲੈ ਲਾਂਗੇ ਤੇ ਸੂਜੀ ਆਪਾਂ ਨੇ ਡੋਂਗੇ 'ਚ ਪਾ ਲਈ ਇਹ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਪਾਣੀ। ਇਹਨੂੰ ਨਾ ਐਨ ਭਰ ਦਾਂਗੇ ਉੱਤੇ ਤੱਕ ਪਾਣੀ। ਕੌਲੇ ਨੂੰ ਆਪਾਂ ਨੇ ਪਾਣੀ ਨਾਲ ਭਰਤਾ ਤੇ ਹੁਣ ਇਹਨੂੰ ਘੱਟੋ ਘੱਟ ਆਪਾਂ ਦੋ ਘੰਟੇ ਤੱਕ ਭਿੱਜਿਆ ਰਹਿਣ ਦੇਵਾਂਗੇ। ਇਸੇ ਤਰ੍ਹਾਂ ਢੱਕ ਕੇ ਰੱਖ ਦਾਂਗੇ। ਫਿਰ ਦੋ ਘੰਟੇ ਬਾਅਦ ਤੁਹਾਨੂੰ ਮਿਲਦੇ ਹਾਂ। ਦੋ ਘੰਟੇ ਬਾਅਦ ਬਣਾਉਂਦੇ ਆਪਾਂ ਸੂਜੀ ਦਾ ਪੁੱਠਾ ਹਲਵਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸੈਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਤੇ ਸ਼ਾਮ ਦਾ ਟਾਈਮ ਆ ਤੇ ਆਪਾਂ ਹੁਣ ਲੱਗੇ ਸੀਗੇ ਬਲੌਗ ਦੀ ਸਟਾਰਟਿੰਗ ਕਰਨ। ਅੱਜ ਬਲੌਗ ਦੇ ਵਿੱਚ ਆਪਾਂ ਕੁਛ ਕੋਈ ਤੁਹਾਨੂੰ ਟਿਪਸ ਨਹੀਂ ਦਿੰਦੇ, ਕੋਈ ਮਤਲਬ ਘਰੇਲੂ ਕੰਮ ਨਹੀਂ ਕਰਦੇ। ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ ਇੱਕ ਰੈਸਪੀ। ਰੈਸਪੀ ਦੇ ਵਿੱਚ ਬਣਾਵਾਂਗੇ ਜੀ ਅੱਜ ਆਪਾਂ ਸੂਜੀ ਦਾ ਹਲਵਾ। ਸੂਜੀ ਦਾ ਹਲਵਾ ਤਾਂ ਤੁਸੀਂ ਬਹੁਤ ਵਾਰੀ ਖਾਧਾ ਹੋਊਗਾ, ਪਰ ਜਿਹੜਾ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਸ਼ਾਇਦ ਤੁਸੀਂ ਪਹਿਲੀ ਵਾਰ ਦੇਖਿਆ ਹੋਊਗਾ। ਅੱਜ ਆਪਾਂ ਸੂਜੀ ਦਾ ਹਲਵਾ ਟੇਢੇ ਤਰ੍ਹਾਂ ਨਾਲ ਬਣਾਵਾਂਗੇ, ਮਤਲਬ ਪੁੱਠੇ ਪੁੱਠਾ ਸੂਜੀ ਦਾ ਹਲਵਾ ਬਣਾਵਾਂਗੇ। ਉਲਟਾ, ਜਿਹਨੂੰ ਉਲਟਾ ਵੀ ਕਹਿ ਸਕਦੇ ਹੋ, ਟੇਢਾ ਵੀ ਕਹਿ ਸਕਦੇ ਹੋ। ਤੇ ਮਤਲਬ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਸੂਜੀ ਦਾ ਹਲਵਾ ਬਣਾਉਂਦੇ ਹੋ ਉਹ ਤੋਂ ਉਲਟ ਬਣਾਵਾਂਗੇ ਆਪਾਂ। ਜਿਵੇਂ ਆਪਾਂ ਪਹਿਲਾਂ ਆਮ ਸਾਰੀਆਂ ਭੈਣਾਂ ਬਣਾਉਂਦੀਆਂ ਹੋਣਗੀਆਂ ਹੈ ਨਾ ਸੂਜੀ ਦਾ ਹਲਵਾ, ਪਰ ਜੇ ਤੁਸੀਂ ਇਸ ਤਰ੍ਹਾਂ ਟੇਢੇ ਲੋਟ ਬਣਾਓਗੇ ਤਾਂ ਇਹ ਵੀ ਸੂਜੀ ਦਾ ਹਲਵਾ ਇੰਨਾ ਜ਼ਿਆਦਾ ਸਵਾਦ ਬਣਦਾ। ਜਿਹੜੀਆਂ ਭੈਣਾਂ ਨੂੰ ਬਣਾਉਣ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਸੂਜੀ ਕੱਚੀ ਰਹਿ ਜਾਂਦੀ ਉਹਨਾਂ ਤੋਂ ਹੈ ਨਾ, ਵੀ ਲੱਗਦਾ ਵੀ ਸਾਡਾ ਸੂਜੀ ਦਾ ਹਲ ਮਤਲਬ ਕੜਾਹ ਕਹਿ ਲਓ ਚਾਹੇ ਹਲਵਾ ਕਹਿ ਲਓ ਵੀ ਕੱਚਾ ਰਹਿ ਜਾਂਦਾ, ਉਹਨਾਂ ਲਈ ਬਹੁਤ ਵਧੀਆ ਇਹ ਰੈਸਪੀ ਆ, ਉਹ ਬਣਾ ਸਕਦੀਆਂ ਨੇ ਅਤੇ ਬਿਲਕੁਲ ਵੀ ਸੂਜੀ ਕੱਚੀ ਨਹੀਂ ਰਹਿੰਦੀ ਹੈਗੀ। ਅਤੇ ਆਪਾਂ ਤੁਹਾਨੂੰ ਦੱਸਦੇ ਉਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਅਤੇ ਕਿਸ ਤਰ੍ਹਾਂ ਬਣਾਵਾਂਗੇ, ਤੁਹਾਡੇ ਨਾਲ ਬਲੌਗ ਸ਼ੇਅਰ ਕਰਦੇ ਆ, ਬਣੇ ਰਹੋ। ਬਾਕੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ 'ਤੇ ਆਉਂਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਅਤੇ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਚਲੋ ਜੀ, ਚੱਲਦੇ ਆਪਾਂ ਰਸੋਈ ਦੇ ਵਿੱਚ ਅਤੇ ਸ਼ੁਰੂ ਕਰਦੇ ਹਾਂ ਸੂਜੀ ਦਾ ਉਲਟਾ ਹਲਵਾ ਬਣਾਉਣ ਦੀ।
ਸੂਜੀ ਦਾ ਟੇਢਾ ਹਲਵਾ ਬਣਾਉਣ ਲਈ ਚਾਹੀਦਾ ਨਹੀਂ ਆਪਾਂ ਨੂੰ ਇਹ ਤਿੰਨੇ ਚੀਜ਼ਾਂ। ਤੇ ਆਹ ਫੂਡ ਕਲਰ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਲਿਓ, ਜੇ ਨਹੀਂ ਪਾਉਣਾ ਤਾਂ ਸਕਿਪ ਕਰ ਦਿਓ। ਮੈਂ ਪਾਉਂਗੀ ਥੋੜ੍ਹਾ ਜਿਹਾ ਜੈਲੋ ਜੇ ਜੈਲੋ ਕਲਰ ਆ, ਵਧੀਆ ਲੱਗਦਾ ਇਹ। ਤੇ ਇੱਕ ਦੇਸੀ ਘਿਓ, ਇੱਕ ਕੌਲੀ ਆਪਣੇ ਕੋਲ ਸੂਜੀ ਦੀ ਤੇ ਇੱਕ ਕੌਲੀ ਖੰਡ ਦੀ। ਤਿੰਨੋਂ ਚੀਜ਼ਾਂ ਮਤਲਬ ਬਰੋਬਰ ਮਾਤਰਾ ਦੇ ਵਿੱਚ ਲੈ ਲਿਓ। ਮੈਂ ਘਿਓ ਥੋੜ੍ਹਾ ਜਿਹਾ ਘੱਟ ਲਿਆ ਕਿਉਂਕਿ ਘਿਓ ਥੋੜ੍ਹਾ ਜਿਹਾ ਘੱਟੇ ਖਾਂਦੇ ਹਾਂ ਅਸੀਂ, ਫਿਰ ਜ਼ਿਆਦਾ ਘਿਓ ਹੋ ਜਾਊਗਾ ਕੜਾਹ ਦੇ ਵਿੱਚ। ਪਰ ਤੁਸੀਂ ਨਾ ਜੇ ਜ਼ਿਆਦਾ ਖਾ ਸਕਦੇ ਹੋ ਤਾਂ ਤਿੰਨੇ ਮਤਲਬ ਘਿਓ ਵੀ ਬਰਾਬਰ ਮਾਤਰਾ 'ਚ ਲੈ ਲਿਓ। ਤੇ ਇਹ ਆਪਾਂ ਨੇ ਸਮਾਨ ਲੈ ਲਿਆ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਇਹ ਸੂਜੀ ਭਿਉਂ ਕੇ ਰੱਖੀ ਹੈ, ਦੋ ਘੰਟੇ ਹੋ ਗਏ ਸੂਜੀ ਭਿਉਂ ਕੇ ਰੱਖੀ ਨੂੰ। ਤੇ ਹੁਣ ਆਪਾਂ ਇਹ ਸੂਜੀ 'ਚੋਂ ਨਾ ਸਾਰਾ ਪਾਣੀ ਕੱਢ ਦਾਂਗੇ, ਜਿਹੜਾ ਪਾਣੀ ਇਹਦੇ ਵਿੱਚ ਐਕਸਟਰਾ ਪਾਣੀ ਸਾਰੇ ਕੱਢ ਦੂੰਗੀ ਸੂਜੀ ਦੇ ਵਿੱਚੋਂ। ਤੇ ਇੱਧਰ ਆਪਾਂ ਨੇ ਧਰ ਲਈ ਕੜਾਹੀ, ਨਾਲੇ ਨਵੀਂ ਕੜਾਹੀ ਲਿਆਂਦੀ ਆਪਾਂ ਨੇ। ਇਹਦੇ ਵਿੱਚ ਪਹਿਲਾਂ ਪਹਿਲਾਂ ਬਣਾਉਂਦੇ ਆਪਾਂ ਮਿੱਠਾ ਸੂਜੀ ਦਾ ਕੜਾਹ। ਤੇ ਕੜਾਹੀ ਆਪਣੀ ਗਰਮ ਹੋ ਚੁੱਕੀ ਹੈ, ਹੁਣ ਇਹਦੇ ਵਿੱਚ ਪਾ ਦਾਂਗੇ ਇੱਕ ਕੌਲੀ ਘਿਓ ਦੀ। ਘਿਓ ਨੂੰ ਗਰਮ ਹੋਣ ਦਿੰਦੇ ਨੇ। ਉਹ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਸਾਰਿਆਂ ਨਾਲੋਂ ਪਹਿਲਾਂ ਚੀਨੀ। ਇਹ ਪੁੱਠੇ ਪਾਸਿਓਂ ਸ਼ੁਰੂ ਹੁੰਦਾ ਤਾਂ ਕਰਕੇ ਇਹਨੂੰ ਟੇਢਾ ਹਲਵਾ ਕਿਹਾ ਜਾਂਦਾ, ਪੁੱਠਾ ਹਲਵਾ। ਤੇ ਇਹਨੂੰ ਨਾ ਚੀਨੀ ਨੂੰ ਇਹਦੇ ਵਿੱਚ ਘੋਲ ਲਾਂਗੇ। ਬੂਰਾ ਹੈਗਾ ਤੁਸੀਂ ਬੂਰਾ ਵੀ ਪਾ ਸਕਦੇ ਹੋ, ਪੀਸੀ ਹੋਈ ਖੰਡ, ਤੇ ਮੇਰੇ ਕੋਲ ਇਹੀ ਆ ਤੇ ਆਪਾਂ ਇਹੀ ਪਾਵਾਂਗੇ। ਤੇ ਇਹਨੂੰ ਹੁਣ ਐਨ ਘੋਲ ਲਾਂਗੇ ਚੀਨੀ ਨੂੰ। ਬਹੁਤ ਆਸਾਨ ਆ ਬਣਾਉਣਾ, ਇੰਨਾ ਔਖਾ ਨੀਗਾ, ਹਰ ਕੋਈ ਬਣਾ ਸਕਦਾ ਹੈ। ਤੇ ਚੀਨੀ ਨੂੰ ਘੋਲ ਲਈ, ਹਿਲਾਉਂਦੇ ਹੋਏ ਘੋਲਾਂਗੇ। ਲਓ ਜੀ, ਚੀਨੀ ਆਪਣੀ ਘੁਲ ਚੁੱਕੀ ਹੈ ਬਿਲਕੁਲ। ਪਾ ਦਾਂਗੇ ਸੂਜੀ ਦਾ ਆਪਾਂ ਨੇ ਸਾਰਾ ਪਾਣੀ ਕੱਢ ਇਹਨੂੰ ਹਿਲਾਉਂਦੇ ਹੋਏ ਭੁੰਨੀ ਜਾਵਾਂਗੇ ਸੂਜੀ ਨੂੰ। ਇਹਦੇ ਵਿੱਚ ਕੋਈ ਐਦਾਂ ਨੀਗਾ ਵੀ ਸੂਜੀ ਕੱਚੀ ਰਹਿ ਜੂਗੀ। ਜੇ ਕਈ ਭੈਣਾਂ ਤੋਂ ਮਤਲਬ ਹੁੰਦਾ ਹੈ ਵੀ ਕੱਚਾ ਰਹਿ ਜਾਂਦਾ ਨਾ ਸੂਜੀ, ਇਹਦੇ ਵਿੱਚ ਕੱਚੀ ਨਹੀਂ ਰਹਿੰਦੀ ਹੈਗੀ। ਬਹੁਤ ਆਸਾਨ ਤਰੀਕੇ ਨਾਲ ਬਣਦਾ।
ਥੋੜ੍ਹਾ ਆਪਾਂ ਨੇ ਇਹਦੇ ਵਿੱਚ ਕਲਰ ਪਾਇਆ, ਯੈਲੋ ਕਲਰ ਪਾਇਆ। ਇਹਦਾ ਇਹ ਰੰਗ ਤਾਂ ਇੱਦਾਂ ਦਾ ਹੋ ਗਿਆ, ਥੋੜ੍ਹੀ ਚੀਨੀ ਦੇ ਵਿੱਚ ਆਪਣੇ ਨਾ ਸ਼ੱਕਰ ਸੀਗੀ, ਸ਼ੱਕਰ ਕਰਕੇ ਬਰਾਊਨ ਹੋ ਗਿਆ। ਚੀਨੀ ਦੇ ਵਿੱਚ ਸ਼ੱਕਰ ਰਲਾਈ ਹੁੰਦੀ ਹੈ ਸਾਡੀ, ਇਹਦੇ ਕਰਕੇ ਹੋ ਗਿਆ। ਕੜਾਹੀ ਛੱਡਤੀ ਤੇ ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨ ਰਹੇ ਹਾਂ, ਬਿਲਕੁਲ ਸਲੋ ਚੱਲ ਰਿਹਾ ਗੈਸ ਆਪਣਾ। ਇੱਦਾਂ ਨਾ ਕੋਈ ਵੀ ਜਲ ਗਿਆ ਇਹ, ਇਹਦਾ ਕਲਰ ਇੱਦਾਂ ਸ਼ੱਕਰ ਕਰਕੇ ਹੋ ਗਿਆ। ਉਹ ਮੈਂ ਖਿਆਲ ਨਹੀਂ ਕਰਿਆ ਹੈਗਾ ਵੀ ਸ਼ੱਕਰ ਵਿੱਚੋਂ ਕੱਢਦਾ ਚੀਨੀ ਤੋਂ। ਇਹ ਪਰਫੈਕਟ ਭੁੱਜ ਚੁੱਕਿਆ ਹੈ। ਦੇਖੋ ਕੜਾਹੀ ਆਪਣੇ ਬਿਲਕੁਲ ਕੜਾਹੀ ਛੱਡਤੀ। ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦੇ ਵਿੱਚੋਂ ਘਿਓ ਨਹੀਂ ਨਿਕਲਦਾ ਬਾਹਰ। ਹਿਲਾਉਂਦੇ ਹੋਏ ਭੁੰਨਣਾ। ਬਸ ਹੁਣ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ, ਕੋਈ ਪਾਣੀ ਨਹੀਂ ਪਾਉਣਾ, ਕੋਈ ਕੁਛ ਹੋਰ ਨਹੀਂ ਪਾਉਣਾ ਹੈਗਾ, ਬਸ ਪਾਣੀ ਤੋਂ ਬਗੈਰ ਬਣਾਉਣਾ। ਜਿਹੜਾ ਦੂਸਰਾ ਹਲਵਾ ਬਣਾਉਂਦੇ ਹਾਂ ਸੂਜੀ ਭੁੰਨ ਕੇ ਉਦੋਂ ਬਾਅਦ 'ਚ ਪਾਣੀ ਪਾਉਂਦੇ ਹੁੰਦੇ ਹਾਂ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਜਿਹੜਾ ਆਪਾਂ ਨੇ ਸੂਜੀ ਪਾਣੀ ਦੇ ਵਿੱਚ ਭਿਉਂ ਕੇ ਰੱਖੀ ਸੀ ਨਾ, ਉਹ ਸਾਰਾ ਪਾਣੀ ਸੂਜੀ ਨੇ ਚੂਸ ਲਿਆ, ਜਿੰਨਾ ਕਿ ਇਹਨੂੰ ਲੋੜ ਸੀਗੀ ਸੂਜੀ ਨੂੰ। ਲਓ ਜੀ, ਸੂਜੀ ਨੇ ਆਪਣੀ ਨੇ ਘਿਓ ਛੱਡਤਾ, ਐਨ ਬਿਲਕੁਲ ਬਣ ਚੁੱਕਿਆ ਇਹ। ਤੇ ਡਰਾਈ ਫਰੂਟ ਪਾ ਦਾਂਗੇ ਇਹਦੇ ਵਿੱਚ, ਖੋਪਾ ਤੇ ਦਾਖਾਂ, ਦੋ ਚੀਜ਼ਾਂ ਪਾਵਾਂਗੇ ਬਸ। ਲਓ ਜੀ, ਹੁਣ ਮੈਂ ਇਹਨੂੰ ਕੱਢ ਲਾਂ ਡੋਂਗੇ ਦੇ ਵਿੱਚ, ਫਿਰ ਦਿਖਾਉਂਦੀ ਹਾਂ। ਇਹਦੀ ਨਿਸ਼ਾਨੀ ਹੁੰਦੀ ਹੈ ਪੱਕੇ ਦੀ, ਮਤਲਬ ਜਦੋਂ ਕਦੇ ਵੀ ਸੂਜੀ ਦਾ ਕੜਾਹ ਬਣਾਉਣਾ, ਇਹੀ ਹੁੰਦਾ ਵੀ ਕੜਾਹੀ ਛੱਡ ਦੇਵੇ ਹੈ ਨਾ ਕੜਾਹ, ਨਾਲੇ ਘਿਓ ਨਿਕਲਿਆ ਹੁੰਦਾ ਆਪਣੇ ਆਪ ਇਹਦੇ ਵਿੱਚੋਂ, ਉਦੋਂ ਇਹ ਬਿਲਕੁਲ ਪੱਕ ਜਾਂਦਾ। ਫਿਰ ਹੋਰ ਇਹਨੂੰ ਸੇਕ ਲਵਾਉਣ ਦੀ ਲੋੜ ਨਹੀਂ ਰਹਿੰਦੀ ਹੈਗੀ। ਲਓ ਜੀ, ਇਹਨੂੰ ਆਪਾਂ ਕੌਲੇ ਦੇ ਵਿੱਚ ਕੱਢ ਲਈਏ।
ਲਓ ਜੀ, ਆਪਣਾ ਸੂਜੀ ਦਾ ਟੇਢਾ ਹਲਵਾ ਬਣ ਕੇ ਤਿਆਰ ਹੈ, ਪਰ ਮੇਰੇ ਨਾਲ ਜੀ ਕਲੋਲ ਹੋ ਗਈ। ਮੈਂ ਬਣਾਉਣਾ ਸੀ ਯੈਲੋ ਕਲਰ ਦਾ, ਬਣ ਗਿਆ ਹੈ ਬਰਾਊਨ ਕਲਰ ਦਾ, ਕਿਉਂਕਿ ਜੀ ਚੀਨੀ ਦੇ ਵਿੱਚ ਥੋੜ੍ਹੀ ਜਿਹੀ ਸ਼ੱਕਰ ਸੀਗੀ, ਮੈਂ ਖਿਆਲ ਨਹੀਂ ਕਰਿਆ ਹੈਗਾ, ਉਹਦੇ ਕਾਰਨ ਇਹਦਾ ਕਲਰ ਬਦਲ ਗਿਆ। ਤੇ ਚਲੋ ਕੋਈ ਗੱਲ ਨਹੀਂ, ਪਰ ਖਾਣ ਨੂੰ ਇੰਨਾ ਜ਼ਿਆਦਾ ਟੇਸਟੀ ਆ, ਇੱਕ ਮਠਿਆਈ ਦੀ ਤਰ੍ਹਾਂ ਲੱਗਦਾ ਇਹ, ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਤੇ ਅਸੀਂ ਮਤਲਬ ਟੇਸਟ ਕਰ ਲਿਆ, ਸਾਹਿਬਪ੍ਰੀਤ ਦਾ ਪਾਪੇ ਨੇ ਵੀ ਟੇਸਟ ਕਰ ਲਿਆ ਤੇ ਮੈਂ ਵੀ ਖਾ ਕੇ ਦੇਖ ਲਿਆ, ਬਹੁਤ ਜ਼ਿਆਦਾ ਸਵਾਦ ਬਣਿਆ ਹੈ। ਤੇ ਤੁਸੀਂ ਵੀ ਬਣਾ ਕੇ ਦੇਖਿਓ। ਤੇ ਕੋਈ ਵੀ ਇਹਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਨਹੀਂ ਆਉਂਦੀ ਹੈਗੀ, ਬਸ ਬਣਾਉਣ ਤੋਂ ਪਹਿਲਾਂ ਸੂਜੀ ਦੋ ਕੁ ਘੰਟੇ ਪਹਿਲਾਂ ਭਿਉਂ ਕੇ ਰੱਖ ਦਿਓ, ਐਨ ਮਤਲਬ ਪਾਣੀ ਸੋਖਤਾ ਹੋ ਜਾਂਦਾ ਸੂਜੀ ਦੇ ਵਿੱਚ, ਤੇ ਬਿਨਾਂ ਪਾਣੀ ਤੋਂ ਬਣਦਾ ਜੀ ਇਹ ਹਲਵਾ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ। ਬਾਕੀ ਜੀ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਵੀਡੀਓ ਦੇ ਨਾਲ ਜਾਂ ਟਿਪਸ ਦੇ ਨਾਲ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।